ਤੇ ਗਾਈਜ਼, ਰਾਤ ਆਏ ਸੀ ਆਪਾਂ ਘਰੇ, ਸਮਾਨ ਪਿਆ ਗਾ ਇਹ ਬੈਗ, ਇਹਦੇ ਵਿੱਚ ਆਪਾਂ ਦਾਲ ਦੂਲ ਬਣਾ ਕੇ ਲੈ ਕੇ ਆਏ ਸੀ ਆਪਣੀ ਖਾਣਾ ਪੀਣਾ, ਤੇ ਸਮਾਨ ਇੱਥੇ ਖਿਲਾਰਾ ਪੈ ਰਿਹਾ ਘਰੇ। ਤੇ ਬਸ ਸਿਰਫ ਆਪਾਂ ਬੈੱਡ ਸ਼ੀਟ ਚੇਂਜ ਕੀਤੀ ਰਾਤ ਤੇ ਸੋ ਗਏ ਆ ਕੇ, ਕਿਉਂਕਿ ਥੱਕੇ ਹੋਏ ਸੀ ਇੰਨੇ, ਹਨਾ। ਤੇ ਇਹ ਹੈਗਾ ਗਾ ਰੂਮ। ਤੇ ਉਸ ਤੋਂ ਬਾਅਦ ਘਰ ਦਾ ਵੀ ਮਤਲਬ ਥੱਲੇ ਤਾਂ ਠੀਕ ਪਿਆ ਹਜੇ ਫਰਸ਼ ਜਿਹਾ, ਪਰ ਫਿਰ ਵੀ ਹੁਣ ਇੰਨਾ ਖਿਲਾਰਾ ਪੈ ਰਿਹਾ, ਬਾਅਦ ਦੇ ਵਿੱਚ ਘਰੇ ਕੋਈ ਨਹੀਂ ਹੁੰਦਾ, ਹਨਾ, ਤੇ ਇਸ ਕਰਕੇ ਐਂ ਹੋ ਰਿਹਾ ਹੈਗਾ। ਤੇ ਟਾਈਮ ਵੀ ਹੈ ਨਹੀਂ ਗਾ, ਕਿਉਂਕਿ ਅਸੀਂ ਜਾਣਾ ਅੱਜ ਬਠਿੰਡੇ। ਤੇ ਬਠਿੰਡੇ ਹੈਗਾ ਕੋਈ ਪ੍ਰੋਗਰਾਮ, ਉਹ ਕੀ ਪ੍ਰੋਗਰਾਮ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ, ਨਾਲ ਦੀ ਨਾਲ ਦਿਖਾਵਾਂਗੇ ਵੀ, ਇੰਜੋਏ ਕਰਵਾਵਾਂਗੇ। ਤੇ ਅਸੀਂ ਉੱਥੇ ਜਾਣਾਗਾ। ਤੇ ਅੱਜ ਪਤਾ ਸੁਬਾਹ ਸੁਬਾਹ ਸਾਡੀ ਹੋ ਗਈ ਲੜਾਈ ਗੁਆਂਢੀਆਂ ਦੇ ਨਾਲ। ਜਿਵੇਂ ਕਿ ਮੈਂ ਤੁਹਾਨੂੰ ਦੱਸਦੀ ਹਾਂ ਵੀ ਗੱਡੀ ਜਿੱਥੇ ਖੜੀ ਸੀ ਨਾ, ਰਾਤ ਅਸੀਂ 9, 9:30 ਵਜੇ ਲੇਟ ਆਏ। ਤੇ ਲੇਟ ਆਉਣ ਦੇ ਕਾਰਨ ਬਈ ਇਹ ਹੁੰਦਾ ਵੀ ਇੰਨੇ ਜ਼ਿਆਦਾ ਦਿੱਲੀ ਤੋਂ ਆ ਕੇ ਬੰਦਾ 5-6 ਘੰਟੇ ਸਫ਼ਰ ਤੋਂ ਥੱਕ ਜਾਂਦਾ, ਤੇ ਥੱਕ ਗਏ ਤੇ ਅਸੀਂ ਸੋ ਗਏ। ਗੇਟ ਸਾਡਾ ਇਹ ਵਾਲਾ ਜਿਹੜਾ ਗੇਟ ਹੈਗਾ ਹਨਾ, ਮਤਲਬ ਕਿ ਲੌਬੀ ਦਾ, ਇਹ ਵੀ ਬੰਦ ਸੀਗਾ। ਅਸੀਂ ਅੰਦਰ ਸੁੱਤੇ ਪਏ ਸੀ ਤੇ ਬੈਲ ਅਸੀਂ ਹਮੇਸ਼ਾ ਬੰਦ ਰੱਖਦੇ ਆ, ਕਿਉਂਕਿ ਇੱਥੇ ਕਈ ਵਾਰ ਕੋਈ ਹੁੰਦਾ ਘਰੇ, ਕਈ ਵਾਰ ਨਹੀਂ, ਤੇ ਅਸੀਂ ਬੈਲ ਬੰਦ ਹੁੰਦੀ ਹੈ ਸਾਡੀ। ਤੇ ਉਹਨਾਂ ਨੇ ਬੈਲ ਪਤਾ ਨਹੀਂ ਮਾਰੀ ਹੋਣੀ ਆ, ਸਾਨੂੰ ਤਾਂ ਨਹੀਂ ਪਤਾ ਚੱਲਿਆ। ਤੇ ਮੁੜ ਕੇ ਕਹਿੰਦੇ ਇੰਨੀਆਂ ਗੰਦੀਆਂ ਗਾਲਾਂ ਦਿੱਤੀਆਂ, ਇੰਨਾ ਕੁਛ ਲੜਾਈ ਕਰਕੇ ਗਏ ਉਹ ਰਾਤ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਸੁਬਾਹ ਜਾ ਕੇ ਜਦੋਂ ਹੁਣ ਦੇਖਿਆ, ਚਾਰੇ ਟਾਇਰਾਂ ਦੀ ਹਵਾ ਕੱਢੀ ਪਈ ਹੈ ਗੱਡੀ 'ਚ। ਤੇ ਇੰਨਾ ਰਸਤਾ ਗਾ, ਮੈਂ ਤੁਹਾਨੂੰ ਵੀਡੀਓ ਦਿਖਾਉਂਗੀ ਵੀ ਇੰਨਾ ਰਸਤਾ ਗਾ ਵੀ ਗੱਡੀ ਕੀ ਟਰੱਕ ਕੱਢ ਲਾ ਉੱਥੋਂ ਦੀ। ਪਰ ਦੁਨੀਆ ਇੰਨੀ ਹੰਕਾਰੀ ਹੋਈ ਹੈ, ਮੈਂ ਕਹਿੰਦੀ ਹਾਂ ਨਾ, ਸਹੀ ਗੱਲ ਆ ਵੀ ਮਤਲਬ ਡੇਲੀ ਉਹਨਾਂ ਦਾ ਜਿਹੜੀ ਹੈਗੀ ਹੈ ਮੰਮੀ ਹੈ ਨਾ, ਡੇਲੀ ਗੁਰਦੁਆਰਾ ਸਾਹਿਬ ਜਾਂਦੀ ਹੈ, ਕਿਤੇ ਦੂਰ ਦੂਰ ਵੀ ਗੁਰਦੁਆਰਾ ਸਾਹਿਬ, ਪਰ ਮੈਨਰ ਤੇ ਤਮੀਜ਼ ਜਾਂ ਫਿਰ ਆਪਾਂ ਕਹਿੰਦੇ ਆਂਗੇ ਵੀ ਹਾਂ ਆਪਣੇ ਵਿੱਚ ਇਨਸਾਨੀਅਤ ਜਾਂ ਫਿਰ ਹਨਾ ਉਹ ਚੀਜ਼ਾਂ ਬਿਲਕੁਲ ਮਿਠਾਸ ਨਾਮ ਦੀ ਕੋਈ ਚੀਜ਼ ਨਹੀਂ ਹੈਗੀ, ਸਾਰੀਆਂ ਖਤਮ ਨੇ। ਵੀ ਦੇਖੋ, ਮੈਂ ਇਹ ਕਹਿੰਦੀ ਹਾਂ ਕਿ ਆਪਾਂ ਨੂੰ ਤਾਂ ਗੁਰੂ ਸਾਹਿਬਾਨ ਆਪਣੇ ਇਹ ਸਿਖਾਉਂਦੇ ਵੀ ਆਪਾਂ ਕਿਵੇਂ ਮਿਠਾਸ ਨਾਲ ਕਿਸੇ ਨਾਲ ਬੋਲਣਾ, ਕਿਵੇਂ ਰਹਿਣਾ, ਵੀ ਆਪਣੇ ਵਿੱਚ ਉਹ ਚੀਜ਼ਾਂ ਆਉਣੀਆਂ ਚਾਹੀਦੀਆਂ ਅਗਰ ਆਪਾਂ ਕਿਸੇ ਜਗ੍ਹਾ ਤੇ ਜਾਂਦੇ ਹਾਂ, ਹਨਾ। ਪਰ ਮੈਂ ਕਹਿੰਦੀ ਉਹਨਾਂ ਦੇ ਬੱਚੇ ਨੇ ਬਦਤਮੀਜ਼, ਪਹਿਲਾਂ ਵੀ ਕਿਸੇ ਨੇ ਨਾਲ ਲੜਾਈ ਚੜਾਈ ਹੋ ਗਈ ਸੀਗੀ, ਇਹਨੀਆਂ ਲੱਤਾਂ ਬਾਹਾਂ ਤੋੜੀਆਂ ਸੀ, ਮੰਜੇ ਤੇ ਪਿਆ ਰਿਹਾ। ਹੁਣ ਫਿਰ ਉਹੀ ਡਰਾਮਾ ਕਰ ਰਿਹਾ, ਕਹਿੰਦਾ ਅੱਜ ਤੁਸੀਂ ਖੜੀ ਕਰੋਗੇ ਤਾਂ ਅੱਜ ਵੀ ਮੈਂ ਗੱਡੀ ਦੇ ਮਤਲਬ ਇਸਤਰੀ ਕਰੂੰਗਾ, ਟਾਇਰ ਦੇ ਆਹ ਕਰੂੰਗਾ, ਵੀਲ ਵਗੈਰਾ ਕੱਢ ਤੇ ਸਾਰਾ ਕੁਝ ਕੀਤਾ। ਤੇ ਮਤਲਬ ਇੰਨੇ ਜ਼ਿਆਦਾ ਬਦਤਮੀਜ਼ ਵੀ ਆਪਾਂ ਮੈਂ ਇਹ ਕਹਿੰਦੀ ਹਾਂ ਵੀ ਪੇਰੈਂਟਸ ਦਾ ਕਿਉਂ ਨਹੀਂ ਫਰਜ਼ ਬਣਦਾ ਪੇਰੈਂਟਸ ਆਪਣੇ ਬੱਚਿਆਂ ਨੂੰ ਸਹੀ ਗੱਲ ਕਹਿਣ, ਜੋ ਗਲਤ ਹੈ ਉਹ ਗਲਤ ਕਹਿਣ, ਸਹੀ ਹੈ ਸਹੀ ਹੈ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਕਿ ਇੰਨਾ ਰਸਤਾ ਹੈ ਗੱਡੀ ਲੰਘਣ ਦਾ, ਹਾਂ ਆਪਾਂ ਕਹਿ ਸਕਦੇ ਹਾਂ ਅਗਰ ਗੱਡੀ ਲੰਘਣ ਦਾ ਰਸਤਾ ਨਹੀਂ ਹੈ, ਉਸ ਤੋਂ ਇਲਾਵਾ ਇਹ ਵੀ ਰਸਤਾ ਸੀਗਾ, ਇੱਥੋਂ ਟਰੱਕ ਕੱਢ ਲੈ ਚਾਹੇ ਇੰਨੀ ਜਗ੍ਹਾ, ਮੈਂ ਘੱਟ ਜਾਂਦੀ ਹੈ ਗੱਡੀ, ਮੈਂ ਵੀ ਆਰਾਮ ਨਾਲ ਗੱਡੀ ਕੱਢ ਲਊ ਉੱਥੋਂ। ਦੂਜੀ ਇਲਾਵਾ ਇੱਧਰ ਦੀ ਜਾ ਕੇ ਨਾ ਰਸਤਾ ਮਤਲਬ ਕਿ ਇੰਨਾ ਜ਼ਿਆਦਾ ਮਤਲਬ ਗਲੀ ਬਣੀ ਹੋਈ ਹੈ ਪੂਰੀ, ਤੇ ਉਹਨਾਂ ਘਰ ਵੀ ਲਾਸਟ ਕਾਰਨਰ ਤੇ ਆ, ਤੇ ਮਤਲਬ ਕਿ ਉੱਥੋਂ ਦੀ ਆਰਾਮ ਨਾਲ ਜਾਇਆ ਜਾ ਸਕਦਾ, ਪਰ ਨਹੀਂ ਜਾਣਾ ਜਿਨ੍ਹਾਂ ਨੇ ਲੜਾਈਆਂ ਕਰਨੀਆਂ। ਇੰਨੀ ਦੁਨੀਆ ਹੰਕਾਰੀ ਫਿਰਦੀ ਆ, ਇੰਨੀ ਦੁਨੀਆ ਹੰਕਾਰੀ ਫਿਰਦੀ ਆ, ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਆਪਾਂ ਇਹਨਾਂ ਚੀਜ਼ਾਂ ਦੇ ਵਿੱਚੋਂ ਕੀ ਕੱਢਦੇ ਯਾਰ, ਦੁਨੀਆ ਤੇ ਕਦੋਂ ਮਰ ਜਾਣਾ, ਕਦੋਂ ਮਿਟ ਜਾਣਾ। ਵੀ ਮਤਲਬ ਘੱਟੋ ਘੱਟ ਜਿਹੜੇ 4 ਦਿਨ ਕੱਢਣੇ ਆ, ਚਾਹੇ ਗਲੀ ਮੁਹੱਲਾ ਚਾਹੇ ਕੋਈ ਵੀ ਹੈ ਨਾ, ਪਿਆਰ ਨਾਲ ਰਹੋ। ਤੇ ਪਰ ਲੋਕਾਂ ਨੂੰ ਇਹ ਗੱਲ ਕਦੇ ਵੀ ਸਮਝ ਨਹੀਂ ਆਉਣੀ। ਮੈਂ ਕਹਿੰਦੀ ਹੈਗੀ ਵੀ ਇਸ ਕਰਕੇ ਵੀ ਜਦੋਂ ਆਪਾਂ ਕੁਝ ਵੀ ਕਰਦੇ ਹਾਂ ਤਾਂ ਆਪਾਂ ਨੂੰ ਪਹਿਲਾਂ ਸੋਚਣਾ ਚਾਹੀਦਾ ਕੀ ਸਹੀ ਹੈ, ਕੀ ਗਲਤ ਹੈ। ਬੱਚਿਆਂ ਦਾ ਆਪਾਂ ਸਾਥ ਤਾਂ ਦੇ ਦਿੰਦੇ ਹਾਂ ਉਸ ਟਾਈਮ ਤੇ, ਬਾਅਦ ਦੇ ਵਿੱਚ ਉਹ ਸਾਥ ਸਾਨੂੰ ਹੀ ਤੰਗ ਕਰਦਾ। ਆਪਾਂ ਨੂੰ ਕੁਛ ਨਹੀਂ ਕਹਿੰਦਾ, ਕੋਈ ਗੱਲ ਨਹੀਂ, ਦੂਜੀ ਜਗ੍ਹਾ ਬੰਦਾ ਗੱਡੀ ਲਾ ਲੂ, ਪਰ ਉਹ ਸਾਥ ਆ ਜਿਹੜਾ ਬੰਦੇ ਨੂੰ ਖੁਦ ਨੂੰ ਤੰਗ ਕਰਦਾ ਗਾ।
ਕਿ ਬੱਚਿਆਂ ਦਾ ਉਸ ਟਾਈਮ ਤੇ ਮੈਂ ਸਾਥ ਕਿਉਂ ਦਿੱਤਾ। ਸੋ ਇਸ ਕਰਕੇ ਨਹੀਂ ਕਰਨਾ ਚਾਹੀਦਾ। ਤੇ ਇੱਧਰ ਅਸੀਂ ਆ ਗਏ ਘਰੇ। ਘਰੇ ਉਪਿੰਦਰ ਬੈਠਾ ਸੋਫੇ ਤੇ, ਕਿਉਂਕਿ ਮੈਂ ਸੋਫੇ ਦੇ ਉੱਤੇ ਨਾ ਇਸ ਤਰ੍ਹਾਂ ਕਵਰ ਪਾ ਗਈ ਸੀ ਫਾਲਤੂ ਚਾਦਰ ਜੀ ਕਿ ਗੰਦੀ ਨਾ ਹੋਵੇ। ਹੁਣ ਉਤਾਰੀ ਵੀ ਨਹੀਂ ਕਿਉਂਕਿ ਥੋੜੀ ਦੇਰ ਬਾਅਦ ਤਾਂ ਜਾਣਾ। ਨਿਮਰਤਾ ਆਪਣਾ ਕੰਮ ਕਰ ਰਹੀ ਆ ਤੇ ਆਪਾਂ ਲਏ ਅੱਜ ਆਲੂ ਬੋਇਲ ਕਰ ਤੇ ਆਲੂਆਂ ਦੇ ਪਰਾਠੇ ਬਣਾ ਲਾਂਗੇ, ਕਿਉਂਕਿ ਫਿਰ ਸਬਜ਼ੀ ਬਣਾਉਣ ਦਾ ਤਾਂ ਕੀ ਫਾਇਦਾ ਹੈਗਾ ਵੀ ਸਬਜ਼ੀ ਤਾਂ ਜ਼ਿਆਦਾ ਸਵਾਦ ਬਣਿਆ। ਨਿੰਬੂ ਪਾਣੀ ਸਬਸੇ ਆਗੇ ਹੈ ਨਿੰਬੂ ਪਾਣੀ। ਤੇ ਸਵੇਰੇ ਸਵੇਰੇ ਅੱਜ ਇੰਨਾ ਮੂਡ ਆਫ ਹੋ ਗਿਆ ਨਾ, ਮੂਡ ਆਫ ਹੋ ਗਿਆ ਮਤਲਬ ਇਹ ਚੀਜ਼ ਦੇਖ ਕੇ, ਕਿਉਂਕਿ ਅਸੀਂ ਗਲੀ ਦੇ ਵਿੱਚ ਰਹਿੰਦੇ ਆ ਨਾ, ਤੇ ਗਲੀ ਦੇ ਵਿੱਚ ਮਤਲਬ ਕਦੇ ਸਾਡੇ ਇਸ ਤਰ੍ਹਾਂ ਅਸੀਂ ਨਹੀਂ ਦੇਖਿਆ ਹੈਗਾ ਗਾ। ਅਸੀਂ ਆਪਦਾ ਸ਼ਾਂਤੀ ਨਾਲ ਰਹਿੰਦੇ ਆ, ਆਰਾਮ ਨਾਲ ਰਹਿੰਦੇ ਹੈਗੇ। ਤੇ ਬਟ ਹੁਣ ਅਸੀਂ ਇੱਕ ਦਿਨ ਲਈ ਆਏ ਤੇ ਲੋਕਾਂ ਤੋਂ ਪਤਾ ਨਹੀਂ ਕਾਹਤੋਂ ਕੁਝ ਬਰਦਾਸ਼ਤ ਨਹੀਂ ਹੁੰਦਾ, ਜਾਂ ਫਿਰ ਲੋਕ ਚਾਹੁੰਦੇ ਕੀ ਹੈਗੇ, ਹਨਾ? ਤੇ ਇਹੋ ਜਿਹੀ ਦੁਨੀਆ।
ਗਲੀ ਵਿੱਚ
ਇੱਥੇ ਹੀ ਤਾਂ ਰਹਿੰਦੇ ਆਪਾਂ ਘਰ ਦੇ ਵਿੱਚ। ਤੇ ਮਤਲਬ ਉਸ ਤੋਂ ਬਾਅਦ ਕੀ ਹੁੰਦਾ ਵੀ ਆਪਾਂ ਨੂੰ ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਹਾਂ ਯਾਰ, ਕੋਈ ਬੰਦਾ ਇੱਕ ਦਿਨ ਅੱਧਾ ਦਿਨ ਆਉਂਦਾ ਗਾ ਜਾਂ ਕੁਛ ਦਿਨ ਆਉਂਦਾ ਗਾ ਤੇ ਵੀ ਬੰਦਾ ਹਨਾ, ਪਰ ਦੁਨੀਆ 'ਚ ਬਿਲਕੁਲ ਹੀ ਇਸ ਨਾਮ ਦੀ ਸਬਰ ਨਾਂ ਦੀ ਕੋਈ ਚੀਜ਼ ਨਹੀਂ। ਇੰਨੇ ਹੰਕਾਰੀ, ਸਹੀ ਗੱਲ ਆ, ਦੁਨੀਆ ਫਿਰਦੀ ਹੈ ਯਾਰ, ਕਿਸੇ ਤੇ ਕੁਛ ਨਹੀਂ ਭਰੋਸਾ ਹੈਗਾ। ਸਵੇਰੇ ਸਵੇਰੇ, ਸਵੇਰੇ ਸਵੇਰੇ ਮੂਡ ਆਫ ਕਰਤਾ, ਦਿਮਾਗ ਖਰਾਬ ਕਰਤਾ ਸਵੇਰੇ ਸਵੇਰੇ।
ਮੈਂ ਚੱਲ ਰਹਾ।
ਦੇਖੋ, ਆ ਇੰਨੀ ਜਗ੍ਹਾ, ਇਹ ਸਾਡੀ ਗੱਡੀ ਖੜੀ ਹੋਈ ਹੈ ਇੱਥੇ। ਇਹ ਇੰਨੀ ਜਗ੍ਹਾ, ਕੀ ਇਹਦੇ ਵਿੱਚ ਦੀ ਗੱਡੀ ਨਹੀਂ ਲੰਘ ਸਕਦੀ ਜਾਂ ਸਕੂਟਰੀ ਇੱਥੇ ਨਾ ਹੋਵੇ? ਗੱਡੀ ਨਿਕਲ ਸਕਦੀ ਹੈ ਨਾ। ਉਹ ਪਿੱਛੇ ਗੱਡੀ ਵਾਲਿਆਂ ਨੇ ਕੀ ਕੀਤਾ ਕਿ ਇੱਥੋਂ ਦੀ ਗੱਡੀ ਨਹੀਂ ਲੰਘ ਰਹੀ, ਕਿਉਂਕਿ ਦਾਰੂ ਦੂਰੂ ਜ਼ਿਆਦਾ ਪੀਤੀ, ਉਹ ਜਗ੍ਹਾ ਉਹਨਾਂ ਨੂੰ ਇਸ ਕਰਕੇ ਘੱਟ ਲੱਗੀ, ਠੀਕ ਹੈ, ਜਗ੍ਹਾ ਤਾਂ ਬਹੁਤ ਸੀਗੀ। ਤੇ ਉਹਨਾਂ ਨੇ ਕੀ ਕੀਤਾ, ਗੱਡੀ ਦੇ ਟਾਇਰ ਸਾਰੇ ਜਿਹੜੇ ਹੈਗੇ ਆ ਪੈਂਚਰ ਕੀਤੇ ਆ। ਇਸ ਗੱਲ ਦੇ ਵਿੱਚ ਚਾਰੇ ਟਾਇਰ ਦੇਖੋ ਕਿ ਸਾਡੀ ਗੱਡੀ ਲੰਘ ਰਹੀ ਸੀ, ਤੁਹਾਡੀ ਗੱਡੀ ਰਸਤੇ ਦੇ ਵਿੱਚ ਲੱਗੀ ਹੋਈ ਆ। ਤੇ ਤੁਹਾਨੂੰ ਲੱਗ ਰਿਹਾ ਵੀ ਇਹ ਗੱਡੀ ਰਸਤੇ ਦੇ ਵਿੱਚ ਆ? ਲੱਗ ਰਿਹਾ? ਇੱਥੋਂ ਜਗ੍ਹਾ ਜਿਹੜਾ ਕੋਈ ਗੱਡੀ ਚਲਾਉਣ ਜਾਣਦਾ, ਉਹ ਤੋਂ ਗੱਡੀ ਨਿਕਲ ਜੂ ਜਾਂ ਨਹੀਂ? ਬਸ ਮੈਨੂੰ ਇੰਨਾ ਚਾਹੀਦਾ ਵੀ ਹਾਂ, ਗੱਡੀ ਨਿਕਲਦੀ ਆ ਇੱਥੋਂ ਦੀ ਜਾਂ ਨਹੀਂ। ਠੀਕ ਹੈ, ਆਰਾਮ ਨਾਲ ਗੱਡੀ ਨਿਕਲ ਜੂਗੀ। ਇੱਥੋਂ ਟਰੱਕ ਲੰਘਾ ਲਓ, ਟਰੱਕ ਵੀ ਨਿਕਲ ਜੂਗਾ। ਪਰ ਜਿਹੜੇ ਹੰਕਾਰੀ ਹੁੰਦੇ ਆ, ਚਲੋ ਉਹਨਾਂ ਦਾ ਤਾਂ ਕੋਈ ਜਿਹੜਾ ਇਲਾਜ ਨਹੀਂ ਹੁੰਦਾ ਗਾ ਇਹੋ ਜਿਹੇ ਬੰਦਿਆਂ ਦਾ। ਪਰ ਗੱਡੀ ਦੇਖੋ ਸਾਈਡ ਤੇ ਖੜੀ ਆ, ਇੱਧਰ ਕੋਈ ਗੱਡੀ ਨਹੀਂ ਖੜੀ। ਪਹਿਲਾਂ ਇੱਧਰ ਗੱਡੀ ਖੜੀ ਨਹੀਂ ਸੀ, ਅਸੀਂ ਇਸ ਕਰਕੇ ਇੱਥੇ ਨਹੀਂ ਲਾਈ, ਅਸੀਂ ਇੱਧਰਲੀ ਇੱਕ ਸਾਈਡ ਤੇ ਲਾਤੀ ਵੀ ਇੱਧਰ ਖੰਭਾ ਗਾ ਸਾਹਮਣੇ ਗੱਡੀ ਦੇ, ਉੱਥੋਂ ਦੀ ਗੱਡੀ ਤਾਂ ਕੱਢ ਸਕਦੇ ਖੰਭੇ 'ਚ ਮਾਰ ਕੇ, ਪਰ ਇੱਧਰ ਦੀ ਆਰਾਮ ਨਾਲ ਠੀਕ ਰਸਤੇ ਵਿੱਚੋਂ ਗੱਡੀ ਨਿਕਲੀ। ਇਸ ਕਰਕੇ ਕਹਿੰਦੇ ਅਸੀਂ ਸੋ ਟਰੈਕਟਰ ਪੈਂਚਰ ਕੀਤੇ ਆ। ਇਹੋ ਜਿਹੀ ਬੇਸ਼ਰਮ ਦੁਨੀਆ ਦੇ ਪਾਗਲ ਲੋਕ ਨੇ ਇੱਥੇ। ਤੇ ਰਾਤ ਕੱਲ੍ਹ ਜਦੋਂ ਅਸੀਂ ਆਏ ਨਾ, ਰਾਤ ਬਾਰਿਸ਼ ਵੀ ਰਸਤੇ ਦੇ ਵਿੱਚ ਕਾਫੀ ਜ਼ਿਆਦਾ ਹੋ ਰਹੀ ਸੀਗੀ ਤੇ ਬਹੁਤ ਜ਼ਿਆਦਾ ਬਾਰਿਸ਼ ਆਈ ਸੀ। ਮਤਲਬ ਥੋੜੀ ਜਗ੍ਹਾ ਤੇ ਸੀ ਪਰ ਕਾਫੀ ਤੇਜ਼ ਬਾਰਿਸ਼ ਸੀਗੀ। ਉਸ ਤੋਂ ਬਾਅਦ ਥੋੜੀ ਜਗ੍ਹਾ ਹਰਿਆਣੇ ਵਿੱਚ ਸੀਗਾ ਕੋਈ ਜਗ੍ਹਾ ਤੇ, ਕਿਉਂਕਿ ਹਾਈਵੇ ਸੀਗਾ ਇਸ ਕਰਕੇ ਪਤਾ ਨਹੀਂ ਜਗ੍ਹਾ ਤਾਂ ਕਿਹੜੀ ਸੀ, ਤੇ ਪਰ ਬਾਅਦ ਵਿੱਚ ਠੀਕ ਹੋ ਗਈ। ਹੁਣ ਇੱਥੇ ਆ ਕੇ ਦੇਖਿਆ, ਇੱਥੇ ਇੰਨੀ ਗਰਮੀ ਹੋ ਰਹੀ ਹੈ ਨਾ, ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈਗੀ। ਤੇ ਉੱਥੇ ਤਾਂ ਇੰਨੀ ਠੰਡ ਲੱਗ ਰਹੀ ਸੀ ਵੀ ਅਸੀਂ ਗੱਡੀ ਦਾ ਏਸੀ ਵੀ ਬੰਦ ਕਰਤਾ ਸੀ, ਤੁਸੀਂ ਹਿਸਾਬ ਲਾ ਲਓ। ਜਿਹੜਾ ਕੰਮ ਕਰ ਰਹੀ ਹੈ ਪਤਾ, ਇਹ ਮੰਮਾ ਦਾ ਐਮਏ ਦਾ ਕੰਮ ਆ। ਆਹ ਦੇਖ, ਐਮਏ ਦੇ ਸਮ ਆ ਇਹ, ਇੱਧਰ ਕੀਤੇ ਹੋਣਗੇ ਆ ਵੀ ਸਾਰੇ ਮੰਮਾ ਦੇ ਆ, ਐਮਏ ਚ ਕੀਤੇ ਹੋਏ ਆ।
A, B,
ਹਾਂ।
ਹਾਂ, ਇਹ ਨਹੀਂ ਤੈਨੂੰ ਆਉਣੇ ਹਜੇ। ਤੇ ਬਸ ਗਾਇਜ਼, ਇਹੀ ਕਹੂੰਗੀ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਇਹ ਲੋਕ ਨਾ ਮਤਲਬ ਕਿ ਇਹ ਚੀਜ਼ਾਂ ਤਾਂ ਭਾਲਦੇ ਨੇ ਜਿਹੜੇ ਅੱਜ ਕੱਲ੍ਹ ਜ਼ਿਆਦਾ ਆਪਾਂ ਨੂੰ ਹੰਕਾਰ ਦਿਮਾਗ ਨੂੰ ਚੜ੍ਹ ਜਾਂਦਾ, ਜਾਂ ਫਿਰ ਇਹ ਜਵਾਨੀ ਦੇ ਵਿੱਚ ਹੈ ਨਾ ਇਹ ਠਾਠਾਂ ਮਾਰਦੀ ਹੈ ਵੀ ਹਾਂ ਕੋਈ ਲੱਤਾਂ ਬਾਹਾਂ ਤੋੜੇ, ਉਹ ਚੀਜ਼ਾਂ ਨਾ ਬੰਦਾ ਮੈਂ ਕਹਿੰਦੀ ਹਾਂ ਕਿ ਵੀ ਮਤਲਬ ਇਹ ਲੱਭਦਾ ਗਾ। ਤੇ ਪਰ ਇਸ ਕਰਕੇ ਵੀ ਆਪਣੇ ਆਪ ਨੂੰ ਵਧੀਆ ਬਚਾ ਕੇ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਦੂਰ ਹੀ ਰੱਖਣਾ ਚਾਹੀਦਾ, ਕਿਉਂਕਿ ਇਹਨਾਂ ਚੀਜ਼ਾਂ ਵਿੱਚ ਕਦੇ ਕਿਸੇ ਨੇ ਕੁਛ ਖੱਟਿਆ ਨਹੀਂ। ਸੋ ਆਪਾਂ ਇਸ ਤੋਂ ਬਾਅਦ ਹੋ ਗਏ ਕਿ ਚਲੋ ਛੱਡੋ, ਇਹਨਾਂ ਪਾਗਲਾਂ ਵਰਗਾ ਕੀ ਬਣਨਾ, ਹੈ ਨਾ? ਆਪਾਂ ਵੀ ਉਹਨਾਂ ਵਰਗੇ ਬਣ ਗਏ ਤਾਂ ਫਿਰ ਕੀ ਫਾਇਦਾ ਆਪਣੇ ਤੇ ਉਹਨਾਂ ਦੇ ਵਿੱਚ। ਸੋ ਇਸ ਨਾਲ ਹੀ ਆਪਾਂ ਕਰਦੇ ਹਾਂ ਬਲੌਗ the and. ਤੇ ਅਗਰ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਵਿੱਚ ਥੋੜ੍ਹੀ ਜਿਹੀ ਨਿਮਰਤਾ ਲਿਆਉਣ ਦੀ ਹਰ ਕੋਈ ਆਦਮੀ ਕੋਸ਼ਿਸ਼ ਜ਼ਰੂਰ ਕਰਨਾ, ਇਹ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ।
ਮੈਂਟਲ ਲੋਕ।
ਹੈਂ?
ਮੈਂਟਲ ਲੋਕ।
ਮੈਂਟਲ ਲੋਕ, ਹਾਂ।
ਪਾਗਲ ਲੋਕ।
ਹਾਂ।